ਆਗਾਮੀ ਚਾਰ ਵਿਧਾਨ ਸਭਾ ਸੀਟਾਂ ਤੇ ਹੋਣ ਵਾਲੀਆਂ ਜਿਮਨੀ ਚੋਣਾਂ ਲਈ ਪੰਜਾਬ ਕਾਂਗਰਸ ਨੇ ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਇਸ ਲਿਸਟ ਮੁਤਾਬਕ ਕਾਂਗਰਸ ਨੇ ਗਿੱਦੜਬਾਹਾ ਤੋਂ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਇਸ ਤੋਂ ਇਲਾਵਾ ਪਾਰਟੀ ਨੇ ਡੇਰਾ ਬਾਬਾ ਨਾਨਕ ਤੋਂ ਜਤਿੰਦਰ ਕੌਰ, ਚੱਬੇਵਾਲ ਤੋਂ ਰਣਜੀਤ ਕੁਮਾਰ ਅਤੇ ਬਰਨਾਲਾ ਤੋਂ ਕੁਲਦੀਪ ਸਿੰਘ ਢਿੱਲੋਂ ਨੂੰ ਟਿਕਟ ਦੇ ਕੇ ਚੋਣ ਮੈਦਾਨ ਵਿੱਚ ਉਤਾਰਿਆ ਹੈ। ਪਾਰਟੀ ਵੱਲੋਂ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਅੰਮ੍ਰਿਤਾ ਵੜਿੰਗ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦੀ, ਕਾਂਗਰਸ ਪਾਰਟੀ ਦੀ, ਲੋਕਾਂ ਦੀ ਐਂਡ ਡੈਫੀਨਿਟਲੀ ਰਾਜਾ ਵੜਿੰਗ ਜੀ ਦੀ। ਭਾਵੇਂ ਉਹ ਮੇਰੇ ਹਸਬੰਡ ਹੈ ਪਰ ਕਾਂਗਰਸ ਪ੍ਰੈਜ਼ੀਡੈਂਟ ਵੀ ਨੇ। ਅਹ ਬੜਾ ਇੱਕ ਸਾਥ ਹੁੰਦਾ ਹੈ ਪਰਿਵਾਰ ਦਾ ਹਮੇਸ਼ਾ, ਬੜਾ ਕੁਝ ਸਿੱਖਣ ਨੂੰ ਵੀ ਮਿਲਿਆ ਰਾਜਾ ਜੀ ਤੋਂ, ਤਾਂ ਮੈਂ ਸਭ ਦੀ ਬਹੁਤ ਬਹੁਤ ਧੰਨਵਾਦੀ ਹਾਂ।
ਪਾਰਟੀ ਨੇ ਉਮੀਦ ਜਤਾਈ ਹੈ, ਕਿੱਥੋਂ ਤੱਕ ਖਰੇ ਉਤਰੋਗੇ?
ਹਮੇਸ਼ਾ ਵੇਖੋ, ਲੋਕਾਂ ਦਾ ਸਾਥ ਹੈ, ਲੋਕਾਂ ਦਾ ਸਾਥ ਮਿਲਦਾ ਰਿਹਾ ਹੈ ਔਰ ਲੋਕਾਂ ਦੀ ਉਮੀਦ ਤੇ ਸਦਾ ਖਰੇ ਉਤਰੇ ਹਾਂ ਔਰ ਹਰ ਇਲੈਕਸ਼ਨ ਦੇ ਵਿੱਚ ਇਹ ਜਿੱਤ ਲੋਕਾਂ ਦੀ ਹੁੰਦੀ ਹੈ।
ਇੱਕ ਪਾਸੇ ਡਿੰਪੀ ਢਿੱਲੋਂ ਨੇ, ਦੂਸਰੇ ਪਾਸੇ ਮਨਪ੍ਰੀਤ ਬਾਦਲ ਨੇ, ਮੁਕਾਬਲਾ ਕਿਹਨਾਂ ਨਾਲ ਮੰਨਦੇ ਹੋ?
ਕਿਸੇ ਨਾਲ ਨਹੀਂ, ਬਿਲਕੁਲ ਕਿਸੇ ਨਾਲ ਮੁਕਾਬਲਾ ਨਹੀਂ। ਮੇਰਾ ਟੀਚਾ ਅਖੀਰ ਤੇ ਆ ਕੇ ਜਿੱਤ ਹਾਸਲ ਕਰਨਾ ਹੈ ਔਰ ਆਸੇ-ਪਾਸੇ ਵੇਖੋ, ਵਿਰੋਧੀਆਂ ਨੇ ਚੋਣ ਲੜਨੀ ਹੈ, ਉਹਨਾਂ ਦਾ ਹੱਕ ਹੈ, ਸਭ ਕੁਝ ਇਹ ਹੱਕ ਦੇ ਨਾਲ ਹਰ ਬੰਦਾ ਹੀ ਕਰਦਾ ਹੈ, ਪ੍ਰਚਾਰ ਵੀ ਕਰਨਾ ਉਹਨਾਂ।
ਪਾਰਟੀਆਂ ਜਿਵੇਂ- ਪਾਰਟੀਆਂ ਛੱਡ ਕੇ ਲੀਡਰ ਚਲੇ ਜਾਂਦੇ ਆ, ਕਿੰਨਾ ਕੁ ਪਸੰਦ ਕਰਦੇ, ਕੋਈ ਫਰਕ ਪਏਗਾ ਜਿਸ ਤਰ੍ਹਾਂ ਦਾ ਕੋਈ ਲੱਗਦਾ ਤੁਹਾਨੂੰ?
ਦੇਖੋ, ਜਿੰਨੇ ਵਿਰੋਧੀ ਹੈ ਸਭ ਨੇ ਆਪੋ ਆਪਣਾ ਸਮਾਨ ਜਿਸ ਪਾਰਟੀ ਦੇ ਵਿੱਚ ਆਏ, ਜਿਸ ਪਾਰਟੀ ਚੋਂ ਸਿਆਸਤ ਸ਼ੁਰੂ ਕੀਤੀ, ਉਸ ਪਾਰਟੀ ਤੋਂ ਘਰ-ਬਾਰ ਬਣਾ ਲਿਆ, ਸਭ ਕੁਝ ਲੈ ਲਿਆ, ਪਦਵੀਆਂ ਲੈ ਲੀਆਂ, ਮਾਨ ਇੱਜ਼ਤ ਹਾਸਲ ਕਰ ਲਿਆ ਔਰ ਉਦੋਂ ਬਾਅਦ ਪਾਰਟੀ ਨੂੰ ਧੱਕਾ ਦੇ ਕੇ ਤੇ ਨਵੀਂ 'ਚ ਜਾ ਕੇ ਸ਼ਾਮਲ ਹੋ ਗਏ। ਇੱਕ ਵਿਰੋਧੀ ਤਾਂ ਇਹ ਜਿਹੇ ਹੈ ਜਿਨ੍ਹਾਂ ਨੇ ਹੱਦ ਹੀ ਕਰਤੀ, ਇੱਕ ਛੱਡੀ ਪਾਰਟੀ, ਦੂਜੀ ਛੱਡੀ, ਤੀਜੀ ਛੱਡੀ, ਚੌਥੀ ਕੇ ਪੰਜਵੀਂ ਪਾਰਟੀ 'ਚ ਹੈ। ਤਾਂ ਇਸ ਤਰ੍ਹਾਂ ਦੇ ਬੰਦਿਆਂ ਤੋਂ ਮੈਨੂੰ ਲੱਗਦਾ ਹੈ ਜਿਹੜੇ ਆਪਦੇ ਸਕੇ ਪਰਿਵਾਰ ਦੇ ਨਹੀਂ ਹੋਏ, ਜਿਸ ਪਾਰਟੀ ਨੇ ਮੰਤਰੀ ਬਣਾਇਆ, ਅਕਾਲੀ ਦਲ ਨੇ ਵੀ ਬਣਾਇਆ ਬੜੀ ਵਾਰ ਉਹਨਾਂ ਨੂੰ, ਕਾਂਗਰਸ ਪਾਰਟੀ ਨੇ ਵੀ ਬਣਾਇਆ, ਉਹ ਤਾਂ ਸਮਾਨ ਜਿਵੇਂ ਇੱਕ ਘਰ ਤੋਂ ਇਕੱਠਾ ਕੀਤਾ, ਫਿਰ ਦੂਜੇ 'ਚ ਵੜ ਗਏ, ਫਿਰ ਦੂਜੇ ਤੋਂ ਇਕੱਠਾ ਕੀਤਾ, ਫਿਰ ਤੀਜੇ 'ਚ ਵੜ ਗਏ, ਫਿਰ ਤੀਜੇ 'ਚੋਂ ਇਕੱਠਾ ਕੀਤਾ। ਉਹ ਤਾਂ ਇੱਕ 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 ਇਨਸਾਨ ਤਾਂ ਹੈ ਹੀ ਇਸ ਤਰ੍ਹਾਂ ਦੇ। ਮੇਰੇ ਜਿੰਨੇ ਵਿਰੋਧੀ ਹੈ ਨਾ ਭਾਈ, ਉਹ ਕਿਸੇ ਦੇ ਸਕੇ ਨਹੀਂ ਹੋਏ। ਜਿਹੜੇ ਆਪਦਿਆਂ ਦੇ ਸਕੇ ਨਹੀਂ ਹੋਏ, ਉਹ ਲੋਕਾਂ ਦੇ ਸਕੇ ਕਦੀ ਨਹੀਂ ਹੋ ਸਕਦੇ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform w w w dot checktrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।